ਕੀ ਨਾਮ ਹੈ ਜੀ ਆਪਣਾ? ਸਾਹਮਣੇ ਦੇਖੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਮੈਟਰ ਹੋਇਆ ਤੁਹਾਡਾ?
ਮੇਰੀ ਗੁੜੀਆ ਨਾ ਜੀ ਚੌਵੀ ਤਰੀਕ ਸਵੇਰੇ ਸਵਾ ਕੁ ਸੱਤ ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀਗੀ ਤੇ ਉਹ ਪਿੰਡ ਬੀਕਰ ਕੇ ਘਰੇ ਚਲੀ ਗਈ। ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ ਸੌ ਰੁਪਇਆ ਦੇ ਦਿਓ। ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ। ਬਾਅਦ ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੁਕਵਾਤਾ। ਉਹ ਵੀ ਸਾਨੂੰ ਗਿਆਰਾਂ ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਬਾਗੀ ਕਿਤੇ, ਸਾਈਕਲ ਘਰੇ ਖੜਾ। ਤਾਂ ਜੀ ਫਿਰ ਅਸੀਂ ਭੱਜੇ ਨੱਠੇ, ਇੱਧਰ ਉੱਧਰ ਦੇਖਿਆ।
ਕੀ ਕੁੜੀ ਦਾ ਨਾਮ ਹੈ?
ਹੁਸਨਪ੍ਰੀਤ ਕੌਰ ਹੈ ਜੀ, ਚੌਦਵਾਂ ਸਾਲ ਹੈ ਜੀ।
ਕਿੰਨੀ ਉਮਰ ਹੈ ਕੁੜੀ ਦੀ? ਨਹੀਂ, ਕਿਹਦਾ ਫੋਨ ਆਇਆ ਸੀ ਤੁਹਾਨੂੰ?
ਸਾਨੂੰ ਬੀਕਰ ਦਾ ਮੁੰਡਾ ਹੈ ਜੀ ਗੱਗੂ, ਉਹਦੀ ਵਾਈਫ ਦਾ ਫੋਨ ਆ।
ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ?
ਉਹ ਕਹਿੰਦੀ ਵੀ ਬਾਹਰੇ ਤੁਹਾਡੀ ਕੁੜੀ ਦਾ ਸਾਈਕਲ ਖੜਾ, ਉਹ ਆਈ ਸੀਗੀ।
ਹੂੰ
ਤਾਂ ਅਸੀਂ ਪੁੱਛਿਆ ਫਿਰ ਵੀ ਭਾਈ ਕਿੱਥੇ ਗਈ ਉਹ, ਸਕੂਲ 'ਚ ਪਤਾ ਕਰਿਆ ਮੈਡਮ ਨੂੰ ਫੋਨ ਕਰਕੇ, ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ।
ਹੂੰ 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 ਹੂੰ
ਫਿਰ ਘਰਦਿਆਂ ਨੇ ਮੈਨੂੰ ਫੋਨ ਕਰਿਆ ਜੀ, ਮੈਂ ਦਿਹਾੜੀ ਤੇ ਸੀਗਾ ਕੰਮ ਤੇ, ਮੈਂ ਉੱਥੋਂ ਗਿਆ, ਫਿਰ ਅਸੀਂ ਭੱਜ ਨੱਠ ਕਰੀ।
ਹੂੰ ਹੂੰ ਫਿਰ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਅੱਗੇ?
ਉਸ ਤੋਂ ਬਾਅਦ ਜੀ ਕੈਮਰਿਆਂ 'ਚ ਲੱਭਦੇ ਰਹੇ, ਫਿਰ ਥਾਣੇ ਗਏ, ਜਾਣੀ ਮੇਰਾ ਨਗਰ ਨੇ
ਹੂੰ ਹੂੰ
ਉਹਦਾ ਕੰਪਲੀਟ ਹੀ ਨਹੀਂ ਹੋਈ।
ਸਾਥ ਦਿੱਤਾ।
ਹੁਣ ਕੁੜੀ ਲੱਭ ਗਈ ਹੈ?
ਹਾਂਜੀ,
ਕਿੱਥੋਂ ਲੱਭੀ ਹੈ?
ਅਹ ਖੇੜੀ ਜੱਟਾਂ
ਖੇੜੀ ਜੱਟਾਂ ਪਿੰਡ ਆ ਜੀ, ਮਟੋਰ ਦੇ ਲਵੇ।
ਹੂੰ ਉੱਥੋਂ ਲੱਭੀ ਹੈ।
ਉੱਥੇ ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ, ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ।
ਹੂੰ ਹੂੰ
ਤੇ ਮੇਰੇ ਪਿੰਡੋਂ ਕਿਸੇ ਜ- ਉਹਨੇ ਬੀਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ।
ਵੇਚਤੀ ਤੀ ਉਹਨਾਂ ਨੇ ਕੁੜੀ,
ਕੀ ਕਿਹਾ ਵੀ ਵੀਹ ਹਜ਼ਾਰ ਰੁਪਇਆ ਦੇ ਦਿਓ, ਇਹਦੇ ਕੁੜੀ ਦੇ ਮਾਂ ਪਿਓ ਨਹੀਂ ਹੈਗੇ।
ਕਿਸਨੇ ਕਿਹਾ ਇਹ ਗੱਲ?
ਜਿਹੜੀ ਨੇ ਵੇਚੀ ਆ ਪਿੰਡੋਂ, ਪਰਮਜੀਤ ਕੌਰ ਆ ਉਹਦਾ ਨਾਂ।
ਹੂੰ ਹੂੰ
ਉਹਨਾਂ ਨੇ ਜੀ ਉਹਨਾਂ ਨੇ ਖੇੜੀ ਜੱਟਾਂ 'ਚ ਵੇਚਤੀ ਤੇ ਵਿਆਹ ਵੀ ਕਰਵਾਤਾ ਉਹਦਾ।
ਉਹਦੀ ਨੂੰਹ ਆ ਗੱਲ ਵੀ,
ਹੂੰ
ਐਡੀ ਕੁ ਬੱਚੀ ਆ ਛੋਟੀ ਜਿਹੀ ਇੱਕ, ਕੁੱਲ ਚੌਦਾਂ ਸਾਲ ਦੀ।
ਜਿਹੜੀ ਵਿਆਹ ਕਰਨ ਦੀ ਗੱਲ ਕਰ ਰਹੇ ਹੋ, ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਦੇਖਾ ਦੇਖੀ ਕਿਸੇ ਗਵਾਹ ਹੈਗੀ?
ਹਾਂਜੀ,
ਉਹਦੀ ਮਾਂ ਹੈਗੀ ਮੁੰਡੇ ਦੀ।
ਉਹਨਾਂ ਦੇ ਸਾਰਾ ਕੁਝ ਹੈਗਾ ਏ।
ਗੈਂਗ ਆ ਜੀ ਬਹੁਤ ਤਕੜਾ।
ਜੀ, ਇਹ ਚੌਵੀ ਤਰੀਕ ਦਾ ਇਨਸੀਡੈਂਟ ਹੈ ਤੇ ਗੁਰਪ੍ਰੀਤ ਸਿੰਘ ਹੈ, ਲੜਕੀ ਦਾ ਫਾਦਰ ਹੈ, ਮਾਈਨਰ ਲੜਕੀ ਦਾ, ਮੂੜ ਖੇੜੇ ਪਿੰਡ ਤੋਂ। ਇਹ ਸਾਡੇ ਕੋਲੇ ਆਇਆ, ਇਹਨੇ ਦਰਿਆਫਤ ਕੀਤੀ ਤੇ ਆਪਣੀ ਅਹ, ਜਿਹੜੀ ਪ੍ਰੋਬਲਮ ਸਾਡੇ ਨਾਲ ਸ਼ੇਅਰ ਕੀਤੀ ਤੇ ਤੁਰੰਤ ਅਸੀਂ ਐਫ ਆਈ ਆਰ ਨੰਬਰ ਅਠਾਰਾਂ ਦਰਜ ਕਰਤੀ ਸੀ ਤਿੰਨ ਸੌ ਤਰੇਹਠ ਛਿਆਹਠ ਅਨਨੋਨ ਵਿਅਕਤੀਆਂ ਦੇ ਅ, ਖਿਲਾਫ। ਉਸ ਤੋਂ ਬਾਅਦ ਡਿਊਰਿੰਗ ਸਾਡੀ ਇਨ- ਜੋ ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਹਦੇ ਵਿੱਚ ਕੁਝ ਸਾਨੂੰ ਸ਼ੱਕੀ ਬੰਦੇ ਪਤਾ ਲੱਗੇ। ਉਸ ਤੋਂ ਬਾਅਦ ਅਸੀਂ ਉੱਥੇ ਰੇਡ ਕਰਕੇ ਤੇ ਉਹਨਾਂ ਦੇ ਕਸਟਡੀ ਚੋਂ ਲੜਕੀ ਨੂੰ ਬਰਾਮਦ ਕਰਾ ਲਿਆ ਸੀ। ਉਸ ਤੋਂ ਬਾਅਦ ਜੋ ਪ੍ਰੋਸੀਜਰ ਹੁੰਦਾ ਲਾਅ ਦਾ, ਉਹਦੇ ਮੈਡੀਕਲ ਚੈੱਕਅਪਸ ਤੇ ਜੋ ਸਟੇਟਮੈਂਟ ਸੀਗੀ ਇੱਕ ਸੌ ਚੌਂਹਠ ਸੀ ਆਰ ਪੀ ਸੀ ਦੀ, ਉਹ ਕਰਵਾ ਲਈ ਸੀ। ਤੇ ਇਸ ਤਫਤੀਸ਼ ਦੌਰਾਨ ਚਾਰ ਤਫਤੀਸ਼ ਦੌਰਾਨ ਚਾਰ ਵਿਅਕਤੀਆਂ ਦਾ ਨਾਮ ਸਾਹਮਣੇ ਆਇਆ ਸੀਗਾ। ਅੰਮ੍ਰਿਤਪਾਲ ਸਿੰਘ ਹੈ, ਉਮਰ ਛੱਬੀ ਸਾਲ ਦਾ, ਇਹ ਖੇੜੀ ਜੱਟਾਂ ਦਾ ਰਹਿਣ ਵਾਲਾ ਹੈ ਤੇ ਜਗਤਾਰ ਸਿੰਘ ਇਹਦਾ ਫਾਦਰ ਹੈ। ਤੇ ਇਹਨਾਂ ਦੀ ਕਸਟਡੀ ਚੋਂ ਲੜਕੀ ਮਿਲੀ ਸੀ। ਅੰਮ੍ਰਿਤਪਾਲ ਸਿੰਘ ਨਾਲ ਇਹਦੀ ਮੈਰਿਜ ਕਰਵਾਈ ਗਈ ਸੀ ਕਿਸੇ ਧਾਰਮਿਕ ਸਥਾਨ ਤੇ ਲੁਕ ਛਿਪ ਕੇ। ਤੇ ਇੱਕ ਇਹਨਾਂ ਦੀ ਲੜਕੀ ਜਿੱਥੋਂ ਦੀ ਹੈਗੀ, ਉੱਥੋਂ ਦੀ ਪਿੰਡ ਦੀ ਦੀਪਿਕਾ ਨਾਂ ਦੀ ਲੇਡੀਜ਼ ਹੈ, ਤੀਹ ਪੈਂਤੀ ਸਾਲ ਉਮਰ ਹੈ। ਉਹਨੇ ਇਸ ਲੜਕੀ ਦਾ ਮਾਈਂਡ ਵਾਸ਼ ਕਰਕੇ ਇਹਨੂੰ ਪ੍ਰਪੇਅਰ ਕੀਤਾ ਸੀ। ਤੇ ਇਹਦੀ ਮਾਸੀ ਹੈ ਜੋ ਕਿ ਜਿੱਥੇ ਉਹਦਾ ਲੜਕਾ ਉਸ ਪਿੰਡ ਦੀ ਹੈਗੀ ਹੈ, ਉਹਦੇ ਨਾਲ ਇਹਨਾਂ ਨੇ ਕੋਈ ਸਾਜ਼ਬਾਜ਼ ਕਰਕੇ ਇਹ ਲੜਕੀ ਨੂੰ ਉੱਥੇ ਭੇਜਤਾ ਉਹਨਾਂ ਕੋਲੇ। ਤੇ ਇਹ ਸਾਰਾ ਸਿਨੈਰੀਓ ਸੀਗਾ ਤੇ ਇਹਨੂੰ ਬਸਟ ਕਰਤਾ ਸੀ ਤੇ ਐਫ ਆਈ ਆਰ ਦਰਜ ਕਰਨ ਦੇ ਅਠਤਾਲੀ ਘੰਟੇ ਦੇ ਵਿੱਚ ਵਿੱਚ ਅਸੀਂ ਸਾਰਾ ਟਰੇਸ ਕਰਕੇ।
ਸਰ, ਪਰਮਜੀਤ ਕੌਰ ਵੀ ਨਾਲ ਹੈ ਤੇ ਚਾਰ ਬੰਦੇ ਨੇ ਜਿਹੜੇ?
ਤੇ ਨਹੀਂ, ਪਰਮਜੀਤ ਕੌਰ ਦਾ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ। ਪਰਮਜੀਤ ਕੌਰ ਦੀ ਨੂੰਹ ਹੈ ਜਿਹੜੀ ਦੀਪਿਕਾ ਹਾਂ, ਉਹਦਾ ਮੇਨ ਰੋਲ ਹੈ ਇਹ, ਕਿਉਂਕਿ ਜੇ ਦੀਪਿਕਾ ਦੇ ਇੰਟਰੈਕਸ਼ਨ 'ਚ ਸੀਗੀ ਲੜਕੀ, ਦੀਪਿਕਾ ਨੂੰ ਹੀ ਮਿਲਦੀ ਸੀ, ਦੀਪਿਕਾ ਹੀ ਉਹਨੂੰ ਵਰਗਲਾਉਂਦੀ ਰਹਿੰਦੀ ਸੀਗੀ।
ਜੀ,
ਉਹ ਪਰਮਜੀਤ ਕੌਰ ਦਾ ਹਜੇ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ, ਲੜਕੀ ਨੇ ਵੀ ਉਹਦਾ ਨਾਂ ਨਹੀਂ ਲਿਆ ਕਿਸੇ ਵੀ।
ਸਰ, ਕੋਈ ਧਾਰਾ 'ਚ ਵਾਧਾ ਕੀਤਾ ਗਿਆ ਕਿ ਕੋਈ?
ਹਾਂਜੀ, ਉਹ ਤਿੰਨ ਸੌ ਛਿਆਹਠ ਏ ਦਾ ਵਾਧਾ ਕੀਤਾ ਗਿਆ ਇਸ ਪਰਚੇ ਦੇ ਵਿੱਚ।
ਅਰੈਸਟ ਕਰ ਲਏ ਜੀ ਬੰਦੇ?
ਹਾਂਜੀ, ਚਾਰ ਅਕਿਊਜ਼ਡ ਜਿਹੜੇ ਹੁਣ ਤੱਕ ਸਾਹਮਣੇ ਆਏ ਆ, ਚਾਰੋਂ ਉਹਦੀ ਅਰੈਸਟ ਹੋ ਚੁੱਕੀ ਹੈ।